ਹਾਂ ਪਿਆਰੇ ਦੋਸਤੋ, ਕੈਸੇ ਹੋ? ਠੀਕ ਹੋ? ਵਧੀਆ। ਤੇ ਅੱਜ ਮੇਰੇ ਡੈਡੀ ਨੇ ਗਾਣਾ ਲਿਖਿਆ ਸਿੱਧੂ ਮੂਸੇਵਾਲਾ ਦੇ ਉੱਪਰ ਆਪਣੇ। ਤਾਂ ਦੇਖੋ ਤੁਸੀਂ ਗਾਣਾ ਸੁਣ ਕੇ, ਕਿੰਨਾ ਸੋਹਣਾ ਗਾਣਾ ਲਿਖਿਆ ਹੈਗਾ। ਸਪੈਸ਼ਲ ਸਿੱਧੂ ਮੂਸੇਵਾਲਾ ਦੇ ਉੱਪਰ ਹੀ ਗਾਣਾ ਹੈ। ਚਲੋ ਡੈਡੀ, ਪੇਸ਼ ਕਰੋਗੇ?
ਹਾਂਜੀ।
ਚਲਾ ਜਾਓ ਵੀ, ਸ਼ੁਰੂ ਕਰਦੇ ਹਾਂ ਗਾਣਾ।
ਹੋ ਰੱਬੀ ਰੂਹ ਦਾ ਮਾਲਕ ਮੂਸੇ ਵਾਲਾ ਜੀ, ਉਹਨੂੰ ਕਰਦੀ ਦੁਨੀਆ ਯਾਦ ਅੱਖੀਆਂ ਦਾ ਤਾਰਾ ਸੀ। ਸ਼ੁਭਦੀਪ ਦੀਪਾਂ ਦਾ ਦੀਪ ਬੜਾ ਨਿਆਰਾ ਜੀ, ਉਹ ਮਾਤਾ ਪਿਤਾ ਦੀਆਂ ਅੱਖੀਆਂ ਦਾ ਤਾਰਾ ਸੀ। ਬਚਪਨ ਬੀਤਿਆ, ਜਵਾਨੀ ਆਈ, ਪੜ੍ਹਨੇ ਪਾਇਆ, ਮਿਹਨਤ ਰੰਗ ਲਿਆਈ। ਇਹ ਬਣਿਆ ਚਾਨਣ ਮੁਨਾਰਾ ਜੀ, ਬਹੁਤ ਨਿਆਰਾ ਜੀ। ਉਹਨੂੰ ਕਰਦੀ ਦੁਨੀਆ ਯਾਦ ਅੱਖੀਆਂ ਦਾ ਤਾਰਾ ਸੀ। ਗਾਇਕੀ ਦੇ ਵਿੱਚ ਨਾਮ ਬਣਾਇਆ, ਮਾਤਾ ਪਿਤਾ ਦਾ ਨਾਂ ਚਮਕਾਇਆ, ਮੂਸੇ ਨੂੰ ਪਹਿਚਾਣ ਬਣਾਇਆ। ਹੋ ਬਣਿਆ ਦੀਪ ਨਿਆਰਾ, ਅੱਖੀਆਂ ਦਾ ਤਾਰਾ ਜੀ। ਹੈ ਰੱਬੀ ਰੂਹ ਦਾ ਮਾਲਕ ਮੂਸੇ ਵਾਲਾ ਸੀ, ਹੈ ਰੱਬੀ ਰੂਹ ਦਾ ਮਾਲਕ ਮੂਸੇ ਵਾਲਾ ਸੀ। ਟਿੱਬਿਆਂ ਦਾ ਸ਼ੇਰ ਪੁੱਤ ਹੈ ਬਣਿਆ, ਰੇਤਾ ਸਾਣ ਕੇ ਖੰਡ ਹੈ ਬਣਿਆ। ਟਿੱਬਿਆਂ ਦਾ ਸ਼ੇਰ ਪੁੱਤ ਹੈ ਬਣਿਆ, ਰੇਤਾ ਸਾਣ ਕੇ ਖੰਡ ਹੈ ਬਣਿਆ। ਹੋ ਬਣਿਆ ਸ਼ਹਿਨਸ਼ਾਹ ਦਾ ਸ਼ਾਹ ਜੀ, ਹੈ ਰੱਬੀ ਰੂਹ ਦਾ ਮਾਲਕ ਮੂਸੇ ਵਾਲਾ ਸੀ, ਹੈ ਰੱਬੀ ਰੂਹ ਦਾ ਮਾਲਕ ਮੂਸੇ ਵਾਲਾ ਸੀ। ਬੇਕਦਰੀ ਪਹਿਚਾਣ ਹੈ ਪਾਈ, ਕੀਤੀ ਮਿਹਨਤ ਰੰਗ ਲਿਆਈ। ਬੇਕਦਰੀ ਪਹਿਚਾਣ ਹੈ ਪਾਈ, ਕੀਤੀ ਮਿਹਨਤ ਰੰਗ ਲਿਆਈ। ਬੰਬੇ ਦੇ ਵਿੱਚ ਧਾਕ ਜਮਾਈ। ਹੋ ਸਿੱਧੂ ਬਣਿਆ ਸਟਾਰ ਹੁਸਨ ਦਾ ਤਾਰਾ ਜੀ, ਹੈ ਰੱਬੀ ਰੂਹ ਦਾ ਮਾਲਕ ਮੂਸੇ ਵਾਲਾ ਸੀ। ਸਿੰਘ ਸਹਿ ਜਿਹੜਾ ਗੀਤ ਬਣਾਊ, ਬੱਸ ਤੇ ਚੜ੍ਹ ਕੇ ਮੂਸੇ ਆਊ। ਸਿੰਘ ਸਹਿ ਜਿਹੜਾ ਗੀਤ ਬਣਾਊ, ਬੱਸ ਤੇ ਚੜ੍ਹ ਕੇ ਮੂਸੇ ਆਊ। ਮਾਤਾ ਪਿਤਾ ਦੇ ਦਰਸ਼ਨ ਪਾਊ, ਹੋ ਜੂ ਪਿਆਰਾ ਸਹਾਰਾ ਮੂਸੇ ਵਾਲਾ ਜੀ। ਹੈ ਰੱਬੀ ਰੂਹ ਦਾ ਮਾਲਕ ਮੂਸੇ ਵਾਲਾ ਸੀ, ਹੈ ਰੱਬੀ ਰੂਹ ਦਾ ਮਾਲਕ ਮੂਸੇ ਵਾਲਾ ਸੀ।
ਵਾਹ ਜੀ ਵਾਹ! ਕਿਉਂ ਜੀ ਪਿਆਰੇ ਦੋਸਤੋ, ਕਿਵੇਂ ਲੱਗਿਆ ਗਾਣਾ? ਤੇ ਸਪੈਸ਼ਲ ਗਾਣਾ ਡੈਡੀ ਜੀ ਨੇ ਲਿਖਿਆ ਹੋਇਆ। ਤੁਹਾਨੂੰ ਪਸੰਦ ਆਇਆ ਹੋਵੇ ਤਾਂ ਤੁਸੀਂ ਲਾਈਕ ਜ਼ਰੂਰ ਕਰਕੇ ਜਾਣਾ ਜੀ, ਨਾਲੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਐਵੇਂ ਦੇ ਗਾਣੇ ਤੁਹਾਡੇ ਵਾਸਤੇ ਅਸੀਂ ਸਪੈਸ਼ਲ ਲਿਖ ਲਿਖ ਕੇ ਭੇਜਦੇ ਰਹਾਂਗੇ, ਸੁਣਦੇ ਰਿਹਾ ਕਰੋ ਸਾਡੇ ਚੈਨਲ ਨੂੰ। ਤੇ ਬਹੁਤ ਸੋਹਣੇ ਗਾਣੇ ਲਿਖ ਕੇ ਭੇਜਾਂਗੇ ਮੂਸੇਵਾਲੇ ਦੇ ਉੱਪਰ ਵੀ, ਹੋਰ ਵੀ ਗਾਣੇ ਨਵੇਂ ਨਵੇਂ ਆਉਂਦੇ ਰਹਿਣਗੇ। ਤੁਸੀਂ ਸਾਰੇ ਗਾਣੇ ਸ਼ੇਅਰ ਵੀ ਕਰ ਦੇਣੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਬਹੁਤ ਅੱਛੇ ਵੀਡੀਓ ਭੇਜਾਂਗੇ, ਬਹੁਤ ਸੋਹਣੇ ਗਾਣੇ ਭੇਜਾਂਗੇ, ਬਹੁਤ ਸੋਹਣੀ ਸ਼ਾਇਰੀ ਭੇਜਾਂਗੇ ਜੀ।
ਓਕੇ ਜੀ।
ਹਾਂਜੀ, ਠੀਕ ਹੈ।
ਓਕੇ, ਇੱਕ ਵਾਰ ਜੀ ਤੁਸੀਂ ਮਾੜਾ ਜਿਹਾ ਸਲੂਟ ਕਰ ਦਿਓ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਆ। ਐਵੇਂ ਹੀ ਸਾਥ ਦਿੰਦੇ ਰਹੋ, ਐਵੇਂ ਹੀ ਸਾਥ ਬਣਾਉਂਦੇ ਰਹੋ, ਤੁਹਾਡੇ ਕਰਕੇ ਅਸੀਂ ਵੀਡੀਓ ਬਣਾ ਰਹੇ ਹਾਂ ਜੀ। ਠੀਕ ਹੈ, ਚਲੋ ਜੀ, ਮਿਲਦੇ ਹਾਂ। ਜੈ ਹਿੰਦ, ਜੈ ਭਾਰਤ। ਕੈਮਰਾ ਬੰਦ ਜੀ।